ਹਾਂਜੀ ਦੋਸਤੋ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਹਾਂ ਤੁਹਾਡਾ Rajsandhu Farming ਦੇ ਵਿੱਚ। ਅੱਜ ਖੜੇ ਹਾਂ ਦੋਸਤੋ ਪਿੰਡ ਜੌੜ ਸਿੰਘ ਵਾਲਾ, ਤਹਿਸੀਲ ਪੱਟੀ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ। ਬਾਈ ਹਰਵੇਲ ਸਿੰਘ ਦੇ ਫਾਰਮ ਤੇ ਪਹੁੰਚੇ ਹਾਂ ਦੋਸਤੋ। ਇੱਕ ਬਹੁਤ ਖੂਬਸੂਰਤ ਦੋਸਤੋ ਵੀਰ ਹੀਰਾ ਲੈ ਕੇ ਬਿਲਕੁਲ ਤੁਹਾਡੇ ਸਾਹਮਣੇ ਪੇਸ਼ ਹੋਇਆ। ਵੈਸੇ ਪਸ਼ੂ ਤਾਂ ਬਹੁਤ ਦੋਸਤੋ ਚੜ੍ਹਦੇ ਤੋਂ ਚੜ੍ਹਦੇ ਆਉਂਦੇ ਰਹੇ ਆ ਇਸ ਕਿੱਲੇ ਦੇ ਉੱਪਰ, ਇਸ ਫਾਰਮ ਦੇ ਉੱਪਰ। ਅੱਜ ਇੱਕ ਬਹੁਤ ਸ਼ਾਨਦਾਰ ਤੇ ਪੂਰੀ ਜਾਨਦਾਰ, ਇੱਕ ਵਿਲੱਖਣ ਜੀ, ਬਹੁਤ ਖੂਬਸੂਰਤ ਤੇ ਬਿਊਟੀ ਦੇ ਵਿੱਚ ਵੀ ਦੋਸਤੋ ਬਿਲਕੁਲ ਚਾਰ ਚੰਦ ਲਾਉਂਦੀ ਹੋਈ ਇੱਕ ਤੁਹਾਨੂੰ ਝੋਟੀ ਦਿਖਾਉਣ ਜਾ ਰਹੇ ਹਾਂ। ਬੂਰੀ ਨੀਲੀ ਰਾਵੀ ਦੀ ਝੋਟੀ ਆ ਦੋਸਤੋ। ਬਾਕੀ ਪੂਰੀ ਡਿਟੇਲ ਆਪਾਂ ਵੀਰ ਹਰਵੇਲ ਤੋਂ ਲੈ ਕੇ ਤੁਹਾਡੇ ਨਾਲ ਸਾਂਝੀ ਕਰ ਦਿਆਂਗੇ। ਸੋ ਝੋਟੀ ਦੇ ਮਦਰ ਦਾ ਮਿਲਕ ਰਿਕਾਰਡ ਕਿਸ ਬਾਪ ਵਾਲੇ ਪੱਖ ਤੋਂ ਆ, ਉਹ ਤੁਹਾਨੂੰ ਪੂਰੀ ਡਿਟੇਲ ਮਿਲ ਜੂਗੀ। ਬਾਕੀ ਜਿਹੜੇ ਵੀਰ ਖਿਡਾਰੀ ਆ, ਉਹਨਾਂ ਨੇ ਵੇਖਦਿਆਂ ਸਾਰ ਦੋਸਤੋ ਜੱਜਮੈਂਟ ਕਰ ਲੈਣੀ ਆ, ਕਿਉਂਕਿ ਹਰ ਇੱਕ ਵੀਰ ਪਾਰਖੂ ਆ। ਜਿਹੜੇ ਵੀਰ ਨੇ ਕੋਈ ਚਾਰ ਡੰਗਰ ਰੱਖਿਆ ਦੋਸਤੋ, ਜਿਹੜਾ ਪਸ਼ੂਆਂ ਦੇ ਵਿੱਚ ਰਹਿੰਦਾ, ਨਾਰਮਲੀ ਉਹਨੂੰ ਇੱਕ ਦੋਸਤੋ ਜੱਜਮੈਂਟ, ਇੱਕ ਆਈਡੀਆ ਹੋ ਜਾਣਾ ਕਿਸ ਬਾਪ ਵਾਲੇ ਪੱਖ ਤੋਂ ਆ, ਕੀ ਕਰਤੂਤ ਦੀ ਮਾਲਕਣਾ ਦੋਸਤੋ ਇਹ ਝੋਟੀ। ਬਾਕੀ ਆਜੋ ਵਧੇਰੇ ਡਿਟੇਲ ਦੇ ਲਈ ਚੱਲਦੇ ਆ ਵੀਰ ਹਰਵੇਲ ਸਿੰਘ ਦੇ ਕੋਲ। ਸਭ ਤੋਂ ਪਹਿਲਾਂ ਬਾਈ ਹਰਵੇਲ ਸਿੰਘ, ਸਤਿ ਸ੍ਰੀ ਅਕਾਲ।
ਹਾਂਜੀ ਸੰਧੂ ਸਾਹਿਬ ਜੀ, ਸਤਿ ਸ਼੍ਰੀ ਅਕਾਲ। ਬਾਕੀ ਜਿੰਨੇ ਵੀ Rajsandhu Farming channel ਨੂੰ ਦੇਖ ਰਹੇ YouTube, Instagram, Facebook ਤੇ, ਉਹਨਾਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ। ਹੋਰ ਸੰਧੂ ਸਾਹਿਬ ਠੀਕ ਠਾਕ?
ਬਹੁਤ ਵਧੀਆ ਵੀਰ ਹਰਵੇਲ, ਠੀਕ ਠਾਕ ਵੀਰੇ?
ਵਧੀਆ ਵਧੀਆ, ਕਿਰਪਾ ਵਾਹਿਗੁਰੂ ਦੀ ਮਿਹਰ ਹੈ ਜੀ।
ਠੀਕ ਆ। ਅੱਛਾ ਵੀਰ ਹਰਵੇਲ, ਚਲੋ ਪਸ਼ੂ ਮੈਂ ਅੱਗੇ ਜ਼ਿਕਰ ਕੀਤਾ ਵੀ ਕਾਫੀ ਆਏ ਪਸ਼ੂ ਇਸ ਕਿੱਲੇ ਦੇ ਉੱਪਰ ਤੇ ਕਾਫੀ ਸੇਲ ਹੋਏ ਚੰਗੀ ਚੰਗੀ ਬਰੀਡ ਦੇ ਵਿੱਚ, ਚਾਹੇ ਨੀਲੀ ਰਾਵੀ ਦੀਆਂ ਮੱਝਾਂ ਝੋਟੀਆਂ ਆਈਆਂ, ਮੋਹਰਾ ਦੀਆਂ ਹੋ ਗਈਆਂ, ਚੰਗੀ ਚੰਗੀ ਗਾਂ ਆਈ।
ਅ ਸੰਧੂ ਸਾਹਿਬ,
ਤੇ ਅੱਜ ਆਪਣੇ ਕੋਲ ਜਿਹੜੀ ਇਹ ਬੂਰੀ ਨੀਲੀ ਰਾਵੀ ਦੀ ਝੋਟੀ ਆਈ ਆ ਵੀਰ। ਤੇ ਹਾਂਜੀ
ਬਾਕੀ ਸੰਧੂ ਸਾਹਿਬ ਵਾਹਿਗੁਰੂ ਦੀ ਮਿਹਰ ਰਹੀ, ਸ਼ੁਰੂ ਤੋਂ ਹੀ ਯਾਨੀ ਕਿ ਬਹੁਤ ਜ਼ਿਆਦਾ ਇਹਨਾਂ ਹੱਥਾਂ ਨਾਲ ਪਸ਼ੂ ਲਿਆਂਦੇ ਵੇਚੇ, ਚੰਗੀ ਤੋਂ ਚੰਗੀ ਚੀਜ਼ ਆਈ ਤਾਂ ਆਉਂਦੀ ਵੀ ਰਹੂਗੀ।
ਹਾਂਜੀ ਹਾਂਜੀ
ਤਾਂ ਪਰ ਕਦੀ ਕਦੀ ਪਰਮਾਤਮਾ ਵੱਲੋਂ ਸਪੈਸ਼ਲ ਜੀ ਚੀਜ਼ ਜਿਹੜੀ ਆ ਕਿਤੇ ਕਿਤੇ ਨਿਕਲਦੀ ਆ।
ਹਾਂਜੀ,
ਚਲੋ ਮਾੜੀ ਕੋਈ ਵੀ ਨਹੀਂ ਹੁੰਦੀ, ਤਾਂ ਡਿਸਾਈਡ ਹੁੰਦਾ ਰੇਟ, ਰੇਟ ਨਹੀਂ ਚੰਗਾ ਮਾੜਾ ਹੋਣਾ ਹੁੰਦਾ, ਪਸ਼ੂ ਕਦੀ ਨਹੀਂ ਮਾੜਾ ਹੁੰਦਾ।
ਬਸ ਬਸ, ਸਹੀ ਹੈ ਜੀ, ਸਹੀ ਹੈ।
ਤਾਂ ਬਾਕੀ ਆਪਾਂ ਜਿਹੜੀ ਇਹਦੀ ਡਿਟੇਲ ਆ ਤੁਹਾਡੇ ਨਾਲ ਸਾਂਝੀ ਕਰ ਦਿੰਨੇ ਆ।
ਲਓ ਜੀ, ਸੋ ਕਾਫੀ ਵੀਰਾਂ ਦਾ ਦੋਸਤੋ ਸ਼ੌਂਕ ਹੁੰਦਾ ਵੀ ਇਹੋ ਜਿਹਾ ਪਸ਼ੂ ਖਰੀਦਣ ਦਾ ਅਸਲ ਦੇ ਵਿੱਚ।
ਸੰਧੂ ਸਾਹਿਬ ਕਰੀਬ ਲਗਭਗ ਸਾਢੇ ਤਿੰਨ ਚਾਰ ਸਾਲ ਦੀ ਹੋ ਗਈ ਹੁਣ।
ਅੱਛਾ ਜੀ, ਅੱਛਾ ਪਹਿਲਾ ਸੂਆ ਜੀ।
ਪਹਿਲਾ ਸੂਆ ਇਹਨੇ ਸੂਣਾ, ਪਹਿਲਾ ਸੂਆ ਸੂਣਾ ਵਾ।
ਅੱਛਾ ਜੀ,
ਨਾਰਲੀ ਵਾਲੇ ਬੂਰੇ ਦੀ ਇਹ ਧੀ ਆ, ਠੀਕ ਆ।
ਅੱਛਾ ਜੀ,
ਇਹ ਭਿੰਡਰ ਕਲਾਂ ਮੋਗੇ ਜ਼ਿਲ੍ਹੇ ਤੋਂ ਯਾਨੀ ਕਿ ਗਈ ਸੀ ਕਿ ਦੂਲ ਕੋਨਾ ਕੱਟੀ
ਅੱਛਾ ਜੀ, ਆਪਣੇ ਮਾਝੇ ਦਾ ਪਿੰਡ ਦੂਲ ਕੋਨਾ।
ਆ, ਦੂਲ ਕੋਨਾ ਮਾਝੇ ਦਾ ਪਿੰਡ ਆ, ਬਾਰਡਰ ਲਾਗੇ, ਠੀਕ ਆ ਜੀ।
ਅੱਛਾ ਜੀ,
ਉੱਥੇ ਇਹ ਗਈ, ਉੱਥੋਂ ਵੀਹ ਮਹੀਨੇ ਦੀ ਜਿਹੜੀ ਆਪਾਂ ਜਿਹੜੀ ਖਰੀਦੀ ਆ, ਠੀਕ ਆ।
ਠੀਕ ਹੈ ਜੀ।
ਇਹ ਭਿੰਡਰ ਕਲਾਂ ਵਾਲਿਆਂ ਨੇ ਡਾਇਰੈਕਟ ਕ੍ਰਾਸਿੰਗ ਕਰਾਈ ਬੂਰੇ ਨਾਰਲੀ ਵਾਲੇ ਤੋਂ, ਤਾਂ ਫਿਰ ਉਹਨਾਂ ਕੋਲੋਂ ਕੱਟੀ ਜਿਹੜੀ ਇਹ ਦੂਲ ਕੋਨੇ ਵਾਲਿਆਂ ਨੇ ਲਈ, ਕੋਈ ਸੱਜਣਤਾਈ ਸੀ ਉਹਨਾਂ ਦੀ, ਤਾਂ ਉਹਨਾਂ ਕੋਲੋਂ ਜਿਹੜੀ ਆਪਾਂ ਵੀਹ ਮਹੀਨੇ ਦੀ ਇਹ ਜਿਹੜੀ ਕੱਟੀ ਆ ਖਰੀਦੀ ਸੀ, ਠੀਕ ਹੈ।
ਅੱਛਾ ਜੀ, ਹਾਂ ਹਾਂ, ਬਿਲਕੁਲ ਜੀ, ਬਿਲਕੁਲ, ਹਾਂ ਠੀਕ ਹੈ ਜੀ, ਠੀਕ ਆ, ਬਿਲਕੁਲ ਜੀ, ਬਿਲਕੁਲ
ਤੇ ਘਰ ਦਾ ਹੀ ਇਹਦਾ ਜੰਪ ਵਾਲਾ, ਤੇ ਇੱਕ ਹਿਸਾਬ ਨਾਲ ਪੂਰਾ ਜਿਹੜਾ ਇਹਦੀ ਇਹਦੀ ਬੈਕ ਹਿਸਟਰੀ ਦਾ ਪਤਾ, ਅੱਗੇ ਵੀ ਇਹ ਜਿਹੜੀ ਆ ਚੰਗੀ ਗੱਭਣ ਆ, ਮਤਲਬ ਹੈ ਤਾਂ ਡਾਇਰੈਕਟ ਕ੍ਰਾਸਿੰਗ ਤੋਂ ਆ, ਨੀਲੇ ਤੋਂ, niliravi ਤੋਂ ਡਾਇਰੈਕਟ ਕ੍ਰਾਸਿੰਗ ਆ।
ਬਿਲਕੁਲ ਜੀ, ਹਾਂਜੀ ਹਾਂਜੀ। ਇਹ ਨੀਲੀ niliravi ਦੇ ਸੰਨ ਤੋਂ ਗੱਭਣ ਹੀ ਹੈ ਜੀ। ਠੀਕ ਹੈ ਜੀ।
ਤਾਂ ਛੱਬੀ ਲੀਟਰ ਵਾਲੀ ਯਾਨੀ ਕਿ ਮੱਝ ਦਾ ਕੱਟਾ ਸੀਗਾ ਨੀਲੀ ਦਾ, ਤੁੰਗ ਪਿੰਡ ਤੋਂ, ਠੀਕ ਹੈ ਜੀ, ਉੱਥੋਂ ਕਰਵਾਈ ਆਪਾਂ ਡਾਕਟਰ ਬਲਵਿੰਦਰ ਦੇ ਮਾਲੀ ਤੋਂ।
ਅੱਛਾ ਜੀ। ਠੀਕ ਹੈ ਜੀ। ਠੀਕ ਹੈ ਜੀ, ਠੀਕ ਆ। ਲਓ ਜੀ। ਸੋ ਦੋਸਤੋ ਬਾਕੀ ਬੈਕਗ੍ਰਾਉਂਡ ਵੀਰ ਨੇ ਪੂਰੀ ਜਿਹੜੀ ਕਹਾਣੀ ਸੁਣਾਤੀ ਆ ਵੀ ਜੋ ਰਿਐਲਿਟੀ ਦੇ ਵਿੱਚ ਕਿੱਥੋਂ ਤੁਰੀ ਆ ਝੋਟੀ, ਕਿੱਥੇ ਆਈ ਤੇ ਕਿਹੜੇ ਮਾਲੀ ਤੋਂ ਜਿਹੜੀ ਦੋਸਤੋ ਇਸ ਦੀ ਮਦਰ ਗੱਭਣ ਕਰਵਾਈ ਗਈ ਸੀ ਤੇ ਕਿਸ ਮਾਲੀ ਕਿਸ ਬਾਪ ਦੀ ਇਹ ਧੀ ਆ। ਬਾਕੀ ਮਾਰਕਿੰਗ ਇੱਕ ਵਾਰੀ ਤੁਹਾਨੂੰ ਦਿਖਾਵਾਂਗੇ ਦੋਸਤੋ, ਵਾਈਟ ਫੇਸ ਦੇ ਵਿੱਚ ਬਿੱਲੀ ਮਣਕੀ ਅੱਖ।
ਅਮ
ਸੋ ਸਿੰਗਾਂ ਸੁੰਗਾਂ ਦੀ ਸ਼ੇਪ ਆ, ਸਿੰਗਾਂ ਦੀ ਗੁਲਾਈ ਤੁਸੀਂ ਵੇਖ ਲਓ।
ਬਿਲਕੁਲ ਸੰਧੂ ਸਾਹਿਬ, ਅੱਧਾ ਅੱਧਾ ਵਾਈਟ ਸਿੰਗ ਆਉਂਦਿਆ। ਇਹ ਬਿਲਕੁਲ ਜਿਹੜੀ ਨੀਲੀ ਦੇ ਵਿੱਚ ਇਹ ਗੁਣ ਜ਼ਰੂਰੀ ਹੈ।
ਹਾਂਜੀ ਹਾਂ ਬਿਲਕੁਲ ਜੀ।
ਇਹ ਜਿਹੜੀਆਂ ਚੀਜ਼ਾਂ ਬਿਲਕੁਲ ਬਿਲਕੁਲ ਬਿੱਲੀ ਮਣਕੀ ਅੱਖਾਂ, ਰੈੱਡ ਵੇਖੋ, ਕੋਲੇ ਵੇਖੋ ਇਹਦੇ ਬਿਲਕੁਲ ਗੁਲਾਬੀ,
ਹੂੰ ਹੂੰ ਆ ਲਓ ਜੀ, ਠੀਕ ਆ। ਸੋ ਬਿਲਕੁਲ ਰੈੱਡ ਕੋਲੇ ਆ ਦੋਸਤੋ, ਗੁਲਾਬੀ ਕੋਲੇ ਆ ਤੇ ਨੀਲੀ ਬਿੱਲੀ ਮਣਕੀ ਅੱਖ ਆ, ਠੀਕ ਆ ਜੀ। ਆਹ ਦੇਖੋ
ਚਾਰੇ ਪੈਰ ਧੋਤੇ ਆ। ਤੇ ਸੰਧੂ ਸਾਹਿਬ ਇਹਦੀ ਚਮੜੀ ਇੰਨੀ ਕੁ ਪਤਲੀ ਆ ਕਿ ਜੇ ਆਪਾਂ ਇਹਦੇ ਖਿੱਚ ਕੇ ਹੱਥ ਮਾਰ ਦਾਂਗੇ ਤਾਂ ਪੰਜੇ ਉਂਗਲਾਂ ਇਹਦੀਆਂ ਛਪ ਜਾਣਗੀਆਂ।
ਆ ਜੀ।
ਤੇ ਬਾਕੀ ਚੰਗੇ ਦੁੱਧ ਦੀ ਉਮੀਦ ਕਰ ਸਕਦੇ, ਪਹਿਲਾ ਸੂਆ ਸੂਣਾ ਇਹਨੇ।
ਲਓ ਜੀ, ਪਹਿਲਾ ਸੂਆ ਦੋਸਤੋ ਝੋਟੀ ਤੇ ਸ਼ਾਨਦਾਰ ਲੇਵਾ, ਠੀਕ ਆ ਜੀ, ਖੁੱਲਾ ਲੇਵਾ ਵੇਖੋ, ਢਿੱਲ ਢੁੱਲ ਬਹੁਤ ਜ਼ਿਆਦੀ ਆ ਲੇਵੇ ਦੇ ਵਿੱਚ।
ਬਾਕੀ ਆਪਾਂ ਤੋੜ ਕੇ ਜਿਹੜੀ ਦਿਖਾ ਦਿੰਦੇ ਆ
ਸੂਹ ਦੇ ਨਿਸ਼ਾਨ ਆ ਦੋਸਤੋ, ਚਾਰੇ ਖੁਰ ਚਾਰੇ ਪੈਰ ਧੋਤੇ ਤੁਹਾਨੂੰ ਨਜ਼ਰ ਆ ਜਾਣਗੇ। ਪੂਛ ਉੱਪਰ ਤੱਕ ਸੂਹ ਦੇ ਨਾਲ ਬਿਲਕੁਲ ਟੱਚ ਹੀ ਕਰਦੀ ਸਮਝ ਲਓ, ਬਿਲਕੁਲ ਵਾਈਟ ਉੱਪਰ ਤੱਕ। ਸੋ ਬਾਡੀ ਸਟਰਕਚਰ ਸੋਹਣਾ, ਚੌੜੇ ਪਿੱਠ ਪੁੜੇ ਦੇ ਵਿੱਚ ਤੇ ਹਾਈਟ ਨਾਰਮਲੀ ਦੋਸਤੋ ਇੱਕ ਜ਼ਿਕਰ ਕਰਦੇ ਨੇ ਵੀ niliravi ਦੇ ਵਿੱਚ ਜੇਕਰ ਆਪਾਂ ਗੱਲ ਕਰ ਲਈਏ ਤੇ ਮੀਡੀਅਮ ਹਾਈਟ ਦੇ ਵਿੱਚ ਅਕਸਰ ਪਸ਼ੂ ਪਾਏ ਜਾਂਦੇ ਆ। ਤੇ ਜੇ ਆਪਾਂ ਕਹਿ ਦਈਏ ਵੀ ਬਾਹਲੀਆਂ ਕੰਧ ਜਿੱਡੀਆਂ ਉੱਚੀਆਂ ਵੱਡੀਆਂ ਮੱਝਾਂ, ਉਹ niliravi ਨਹੀਂ ਜਾਂ ਤਾਂ ਕ੍ਰੋਸ ਵੀ ਹੋ ਸਕਦੀਆਂ ਨੇ, ਪੰਜ ਕਲਿਆਣੀ ਵੀ ਹੋ ਸਕਦੀਆਂ ਨੇ।
ਸੰਧੂ ਸਾਹਿਬ।
ਤੇ ਫਿਲਹਾਲ ਇੱਕ ਮਧਰੀ ਡੌਲੀ ਵਾਲੇ ਆਪਾਂ ਜਿਵੇਂ ਪਸ਼ੂ ਦੇਖਦੇ ਆ, ਮਧਰੀ ਗੋਡੀ ਵਾਲਾ ਪਸ਼ੂ, ਠੀਕ ਆ ਜੀ।
ਬਾਕੀ ਸੰਧੂ ਸਾਹਿਬ ਝੋਲੀ ਵਾਲੀ ਮੱਝ ਆ ਬਿਲਕੁਲ, ਇਹ ਨਹੀਂ ਕਵਾਂਗੇ ਕਿ
ਹਾਂ ਹਰਵੇਲ ਜਿੱਦਾਂ ਪਹਿਲਾ ਸੂਆ ਸੋਹਣਾ ਝੋਟੀ ਨੇ, ਝੋਲ ਝਾਲ ਬਹੁਤ ਆ ਨਾ ਜੀ।
ਬਹੁਤ ਵਧੀਆ, ਬਹੁਤ ਹੀ ਵਧੀਆ।
ਹਾਂ ਮੈਨੂੰ ਲੱਗਦਾ ਫਿਰ ਵੇਲ ਇਹੋ ਜਿਹੇ ਪਸ਼ੂ ਦੂਜੇ ਤੀਜੇ ਸੂਏ ਜਾ ਕੇ ਹੋਰ।
ਜਾ ਕੇ ਸੰਧੂ ਸਾਹਿਬ ਆਮ ਤਕਰੀਬਨ ਮੱਝਾਂ ਜਿਹੜੀਆਂ ਲੋਕਲ ਜਾਂ ਦੇਸੀ ਤਾਂ ਦੂਜੇ ਸੂਬੇ ਜਾ ਕੇ ਤੀਜੇ ਚ ਇੰਨੀ ਝੋਲੀ ਭਰਦੀਆਂ।
ਬਿਲਕੁਲ ਜੀ ਬਿਲਕੁਲ।
ਤੇ
ਲਓ ਦੋਸਤੋ, ਅੱਛਾ ਹਰਵੇਲ ਬਾਈ, ਦਿਨ ਤਕਰੀਬਨ ਇਹਦੇ ਪੂਰੇ ਕਿੰਨੇ ਕੁ ਤਰੀਕ ਨੂੰ ਹੋਇਆ ਵੈਸੇ?
ਸੰਧੂ ਸਾਹਿਬ ਅਜੇ ਵੀ ਹਫਤਾ ਖੜੂਗੀ ਝੋਟੀ।
ਹਜੇ ਵੀ ਲੈ ਜੂ।
ਬਿਲਕੁਲ ਜੀ,
ਲਓ ਵੀ ਦੋਸਤੋ ਤਿਆਰੀ ਦੇਖੋ ਤੁਸੀਂ। ਬਾਕੀ ਹਜੇ ਵੀ ਤਕਰੀਬਨ ਬਾਈ ਹਰਵੇਲ ਸਿੰਘ ਕਹਿੰਦਾ ਵੀ ਹਫਤੇ ਦੇ ਏੜ ਗੇੜ ਲੈ ਜਾਊਗੀ ਸਮਾਂ, ਠੀਕ ਆ। ਤੇ ਬਾਕੀ ਦੋਸਤੋ ਸ਼ਾਨਦਾਰ ਕੁਆਲਿਟੀ ਦੇ ਵਿੱਚ। ਬਾਕੀ ਥਣ ਥੁਣ ਇੱਕ ਵਾਰੀ ਤੁਹਾਨੂੰ ਥੋੜਾ ਜਿਹਾ।
ਕਿਸੇ ਗੱਲੋਂ ਨਹੀਂ ਸੰਧੂ ਸਾਹਿਬ ਇਹਦੇ ਚ ਕਮੀ ਆ।
ਹਾਂਜੀ
ਇੱਕ ਦਿਨ ਮੁੰਡੇ ਨੇ ਥੋੜਾ ਭਿੜ ਪਈਆਂ ਸੀਗੀਆਂ ਤਾਂ ਡੰਡਾ ਮਾਰਤਾ, ਬਿਲਕੁਲ ਨਿਸ਼ਾਨ ਪੈ ਗਏ ਇਹਦੇ ਤੇ, ਇੰਨਾ ਹੀ ਚਮੜੀ ਇਹਦੀ ਪਤਲੀ ਆ, ਤਿਲਾਂ ਵਾਲੀ ਆ, ਨਾਲ ਤਿਲ ਨਾਲ niliravi, ਇਹ ਦੋ ਦੋ ਚੀਜ਼ਾਂ ਕੰਬੀਨੇਸ਼ਨ ਬਹੁਤ ਘੱਟ ਮਿਲਦਾ।
ਹਾਂਜੀ ਹਾਂਜੀ, ਉਹ ਨਿਸ਼ਾਨ ਉੱਪਰ ਪੈ ਗਿਆ ਜੀ। ਬੋਰੀ ਹੈ ਵੀ ਤਿਲਾਂ ਵਾਲੀ ਆ ਬਾਈ ਹਰਵੇਲ, ਹਨਾ। ਲਓ ਜੀ, ਸੋ ਬੂਰੀ ਆ ਦੋਸਤੋ, niliravi ਆ, ਤਿਲਾਂ ਵਾਲੀ ਆ, ਠੀਕ ਆ ਜੀ। ਬਾਕੀ ਮੈਂ ਸਟਾਰਟਿੰਗ ਤੋਂ ਜ਼ਿਕਰ ਕਰਤਾ ਸੀਗਾ। ਸੋ ਜਿਹੜੇ ਵੀਰ ਪਾਰਖੂ ਆ ਦੋਸਤੋ, ਪੈਸਾ ਹਰ ਇੱਕ ਵੀਰ ਲੈ ਕੇ ਤੁਰਿਆ ਫਿਰਦਾ ਵੀ ਚੰਗਾ ਪਸ਼ੂ ਖਰੀਦੀਏ, ਪਰ ਇਹੋ ਜਿਹਾ ਪਸ਼ੂ ਕਦੇ ਕਦੇ ਥਿਆਉਂਦਾ। ਉਸ ਅਕੋਰਡਿੰਗ ਤੁਸੀਂ ਇੱਕ ਜੱਜਮੈਂਟ ਕਰ ਲਿਓ, ਠੀਕ ਆ ਜੀ, ਕਿਉਂਕਿ ਬਹੁਤ ਏਰੀਆ ਹਰ ਕੋਈ ਵੀਰ ਵੇਖਦਾ ਹੋਊਗਾ ਤੁਰ ਫਿਰ ਕੇ, ਤੇ ਇਹੋ ਜਿਹੇ ਪਸ਼ੂ ਕਦੀ ਟਾਵੇਂ ਟੱਲੇ ਨਿਕਲਦੇ ਆ, ਚੰਗੇ ਬਾਪ ਲਾਈਨ ਵਾਲੇ ਪੱਖ ਤੋਂ, ਚਾਹੇ ਚੰਗੀ ਮਦਰ ਵਾਲੀ ਲਾਈਨ ਵਾਲੇ ਪੱਖ ਤੋਂ।
ਬਾਕੀ ਸੰਧੂ ਸਾਹਿਬ ਇੱਕ ਨਾ ਜਗਜੀਤ ਰੰਧਾਵਾ ਕਰਕੇ ਮੈਨੂੰ ਨਾ ਕਮੈਂਟ ਆਇਆ, ਮੈਂ ਬੂਰੀ ਦੀ ਵੀਡੀਓ ਪਾਈ ਸੀ, ਕਹਿੰਦਾ ਵੀ ਬੂਰੀ ਤਾਂ ਅਸੀਂ ਵਿਹੜੇ ਨਹੀਂ ਵੜਨ ਦਿੰਦੇ।
ਹਾਂਜੀ ਹਾਂਜੀ ਜੀ। ਅੱਛਾ ਅੱਛਾ ਜੀ।
ਤਾਂ ਫਿਰ ਮੈਂ ਉੱਥੇ ਭਾਸ਼ਾ ਗਲਤ ਨਹੀਂ ਵਰਤ ਸਕਦਾ, ਕਹਿੰਦੇ ਨੇ ਬਾਂਦਰ ਕੀ ਜਾਣੇ ਅਦਕਰ ਦਾ ਸਵਾਦ, ਠੀਕ ਆ।
ਹਾਂਜੀ, ਆ ਇਸ ਤਰ੍ਹਾਂ ਹੀ ਹੈ ਜੀ। ਆ
ਉਹਨੇ ਐਵੇਂ ਨਹੀਂ, ਬਾਬਿਆਂ ਦੇ ਟਾਈਮ ਤੋਂ, ਗੁਰੂ ਨਾਨਕ ਦੇ ਟਾਈਮ ਤੋਂ, ਬਾਬਾ ਬੁੱਢਾ ਸਾਹਿਬ ਦੇ ਬੂਰੀਆਂ ਕਾਲੀਆਂ ਚੱਲਦੀਆਂ ਆਉਂਦੀਆਂ, ਠੀਕ ਆ।
ਵਾਕਿਆ ਜੀ ਵਾਕਿਆ,
ਤੇ ਐਵੇਂ ਨਹੀਂ ਕਿਹਾ ਵੀ ਚੁੰਗਦੇ ਆ ਬੂਰੀਆਂ ਤੇ ਖੇਡਦੇ ਕਬੱਡੀਆਂ ਹੈ।
ਖੇਡਦੇ ਕਬੱਡੀਆਂ। ਲਓ ਜੀ।
ਤਾਂ ਉਹਨੇ ਸਿੰਘ ਨੇ ਬੂਰੀ ਤੇ ਕਮੈਂਟ ਕੀਤਾ ਵੀ ਬੂਰੀ ਤਾਂ ਅਸੀਂ ਵਿਹੜੇ ਨਹੀਂ ਵੜਨ ਦਿੰਦੇ।
ਹਾਂ ਹਾਂ ਹਾਂ
ਤਾਂ ਬਸ ਸਿੰਘਾ ਫਿਰ ਹੁਣ
ਹਾਂ ਬਿਲਕੁਲ। ਲਓ ਦੋਸਤੋ, ਇੱਕ ਵਹਿੜਾਂ ਦੇ ਵਿੱਚ ਜਿਵੇਂ ਗੋਕੇ ਪਸ਼ੂ ਦੇ ਵਿੱਚ ਵਹਿੜਾਂ ਦੇ ਵਿੱਚ ਇੱਕ ਸਾਹੀਵਾਲ ਵਹਿੜ ਦੀ ਦੁੱਧ ਦੀ ਮਹੱਤਤਾ, ਉਵੇਂ ਇੱਕ ਬੂਰੀ niliravi ਦੀ ਚਾਹੇ ਬੂਰੀ ਮੱਝ ਦੀ ਵੀ ਦੁੱਧ ਦੀ ਇੱਕ ਵਿਲੱਖਣ ਜਿਹੜੀ ਮਹੱਤਤਾ ਹੈਗੀ ਆ। ਵੈਸੇ ਦੁੱਧ ਸੇਮ ਹੀ ਹੁੰਦਾ ਦੋਸਤੋ, ਪਰ ਜ਼ਿਆਦਾ ਤਰਜੀਹ ਜਾਂ ਜ਼ਿਆਦਾ ਤਵੱਜੋ ਦਿੱਤੀ ਗਈ ਹੈ ਅਕਸਰ ਬੂਰੀਆਂ ਦਾ।
ਸੰਧੂ ਸਾਹਿਬ ਇਹ ਇਹ ਤਾਂ ਚਲੋ ਪਸ਼ੂ ਸਾਰੇ ਘਰ 'ਚ ਬੱਝੇ ਹੁੰਦੇ ਆ, ਦਸਾਂ ਪਸ਼ੂਆਂ ਦੇ ਵਿੱਚ ਇੱਕ ਬੱਝੀ ਹੋਵੇ ਨਾ ਤਾਂ ਸਪੈਸ਼ਲ ਜੀ ਚੀਜ਼ ਲੱਗਦੀ ਖੁਰਲੀ ਤੇ ਬੱਝੀ, ਠੀਕ ਆ।
ਹਾਂਜੀ, ਹਾਂ ਆਹ ਵੀ ਘੁੰਮ ਘੁਮਾ ਕੇ ਜਿਹੜੀ ਅੱਖ ਉੱਥੇ ਜਾਂਦੀ ਆ।
ਘੁੰਮ ਘੁਮਾ ਕੇ ਅੱਖ ਉਹਦੇ ਤੇ ਜਾਂਦੀ ਕਿ ਉਹਦੇ ਕੋਲੇ ਜਾਈਏ।
ਵਾਹ ਜੀ ਵਾਹ। ਲਓ ਦੋਸਤੋ, ਬਾਕੀ ਸੁੰਦਰਤਾ ਦੀ ਮੈਂ ਆਪਾਂ ਹੋਰ ਜ਼ਿਆਦਾ ਆਪਾਂ ਕਹਿ ਲਈਏ ਵੀ ਤਾਰੀਫ ਨਹੀਂ ਕਰ ਸਕਦੇ, ਜਿਹੜਾ ਵੀ ਰਹੂਗਾ ਇੱਥੇ।
ਚਲੋ ਸੰਧੂ ਸਾਹਿਬ, ਇੱਕ ਇਹ ਇੱਕ ਦੇ ਗਲਤ ਕਹਿਣ ਨਾਲ ਨਹੀਂ, ਸੌ ਲੋਕਾਂ ਦੇ ਫੋਨ ਆਉਂਦੇ ਆਪਾਂ ਨੂੰ ਭੈਣ ਭਰਾਵਾਂ ਦੇ ਕਿ ਸਾਨੂੰ ਬੂਰੀ ਚਾਹੀਦੀ ਹੈ,
ਹਾਂਜੀ ਬਿਲਕੁਲ ਜੀ ਬਿਲਕੁਲ।
ਤਾਂ ਪੰਜੇ ਉਂਗਲਾਂ ਇੱਕੋ ਜਿਹੀਆਂ ਵੀ ਨਹੀਂ ਹੁੰਦੀਆਂ।
ਲਓ ਜੀ, ਸੋ ਥਣ ਦੋਸਤੋ ਬਹੁਤ ਵਧੀਆ ਮੋਟਾ ਗੋਲ ਥਣ ਆ, ਤੇ ਬਾਕੀ ਓਵਰਆਲ ਜਿੰਨੀ ਤੁਸੀਂ ਦੇਖ ਰਹੇ ਜੇ ਮੌਕੇ ਤੇ ਉਤਨਾ ਹੀ ਤੁਹਾਨੂੰ ਜਿਹੜੀ ਆ ਚੀਜ਼ ਮਿਲੂਗੀ। ਬਾਕੀ ਪੂਰੀ ਪਸੰਦੀਦਾਰ ਆ ਦੋਸਤੋ, ਠੀਕ ਆ ਜੀ। ਤੇ ਵੈਸੇ ਜਿਹੜਾ ਕਿ ਕੋਈ ਵੀਰ ਸ਼ੌਂਕੀ ਸ਼ੌਕੀਨ ਲੈ ਕੇ ਜਾਊਗਾ ਤੇ ਮੈਨੂੰ ਲੱਗਦਾ ਵੀ ਦੋਸਤੋ ਕੰਮ ਵੀ ਕਰੂਗਾ ਇਹਦੇ ਉੱਪਰ ਜਾ ਕੇ, niliravi ਦੇ ਬੱਚੇ ਵੀ ਚੰਗੇ ਲਊਗਾ, ਨਾਲ ਦੀ ਨਾਲ ਦੂਜੇ ਜਾਂ ਤੀਜੇ ਸੂਬੇ ਆਪ ਤੁਸੀਂ ਰਿਸਪੌਂਸ ਦਓਗੇ ਵੀ ਦੁੱਧ ਦੀ ਕੀ ਜਿਹੜੀ ਸਥਿਤੀ ਆ।
ਸੰਧੂ ਸਾਹਿਬ ਜਿੰਨਾ ਮਰਜ਼ੀ ਕਰਮ ਵਾਲੀ ਵਿਹੜਾ ਭਰ ਦੂਗੀ ਤੇ ਫਿਰ ਚੰਗੀ ਤੋਂ ਚੰਗੀ ਆਊਗੀ। ਸੰਧੂ ਸਾਹਿਬ ਇੱਕ ਛੋਟੇ ਹੋਣ ਤੋਂ ਮੈਂ ਗੱਲ ਦੱਸਦਾ ਵਾਂ, ਸਾਡੇ ਕੋਲੇ ਬੂਰੀ ਸੀ, ਕਿਤੇ ਬਜ਼ੁਰਗਾਂ ਨੇ ਲਈ ਸੀਗੀ ਇਦਾਂ, ਕੋਈ ਐਸੀ ਭਾਈਚਾਰੇ ਦਾ ਬੰਦਾ ਸੀ ਪਿੰਡ 'ਚ, ਉਹਨਾਂ ਸਮਿਆਂ 'ਚ ਮੇਰੇ ਖਿਆਲ ਚਾਰ ਸੌ ਰੁਪਏ ਦੀ ਦੱਸਦੇ ਸੀ।
ਬਿਲਕੁਲ ਜੀ ਬਿਲਕੁਲ। ਹਾਂਜੀ ਹਾਂਜੀ ਹਾਂਜੀ। ਅੱਛਾ ਅੱਛਾ ਜੀ।
ਤਾਂ ਕਰਮਾਂ ਵਾਲੀ ਨੇ ਵੀਹ ਬਾਈ ਸੂਏ ਦਿੱਤੇ ਗਾ, ਉਹਨਾਂ ਦੀਆਂ ਕੱਟੀਆਂ ਤਕਰੀਬਨ ਪਿੰਡ ਦੇ ਵਿੱਚ ਰਿਸ਼ਤੇਦਾਰਾਂ ਨੂੰ ਵੀ, ਤਾਂ ਸੇਲ ਵੀ ਪਤਾ ਨਹੀਂ ਕਿੰਨੀਆਂ ਕੀਤੀਆਂ।
ਹਾਂ ਹਾਂਜੀ ਹਾਂਜੀ, ਸਹੀ ਹੈ ਜੀ, ਇਸ ਤਰ੍ਹਾਂ ਹੀ ਆ। ਲਓ ਜੀ, ਠੀਕ ਆ। ਤੇ ਅੱਛਾ ਹਰਵੇਲ, ਝੋਟੀ ਹੈ ਵੀਰ, ਪਹਿਲਾ ਸੂਆ ਸੂਣੀ ਹੈ, ਇਹਦੀ ਡਿਮਾਂਡ ਕੀ ਮੰਗ ਕਰਦੇ ਪਏ ਜੇ, ਕਿੱਥੋਂ ਤੱਕ?
ਡਿਮਾਂਡ ਸੰਧੂ ਸਾਹਿਬ ਕੋਈ ਜ਼ਿਆਦਾ ਨਹੀਂ ਇਹਦੀ, ਤਾਂ ਕਹਿੰਦੇ ਹੁੰਦੇ ਆ ਬਹੁਤ ਮੁੱਲ ਚੀਜ਼ ਆ, ਕੋਈ ਕੀਮਤ ਹੀ ਨਹੀਂ ਮੰਗ ਸਕਦੇ ਆਪਾਂ, ਪਰ ਫਿਰ ਵੀ ਜਿਹੜੀ ਕੀਮਤ ਰੱਖਣੀ ਪੈਣੀ ਆ ਇੱਕ ਪੈਂਤੀ ਆ, ਉਹਦੇ ਚੋਂ ਸੰਧੂ ਸਾਹਿਬ ਸਿਰਫ ਛੋੜ ਛੱਪਾ ਹੋਊਗਾ।
ਹਾਂਜੀ ਠੀਕ ਹੈ ਜੀ। ਲਓ ਜੀ, ਇੱਕ ਲੱਖ ਪੈਂਤੀ ਹਜ਼ਾਰ ਦੇ ਵਿੱਚੋਂ ਛੋੜ ਛੱਪਾ, ਵੀ ਭਾਰ ਪਿੱਛੇ ਦੀ ਕਿਸੇ ਤਰ੍ਹਾਂ ਦੀ ਕੋਈ ਸਮੱਸਿਆ ਹੈ ਜੀ?
ਬਾਕੀ ਭਾਰ ਪਿੱਛੇ ਦੀ ਸੰਧੂ ਸਾਹਿਬ ਆਪਣੀ ਗਰੰਟੀ, ਸਮੱਸਿਆ ਬਿਲਕੁਲ ਨਹੀਂ ਜੀ, ਉਹ ਚੀਜ਼ ਦੀ ਆਪਣੀ ਗਰੰਟੀ।
ਲਓ ਜੀ, ਠੀਕ ਹੈ ਜੀ। ਅੱਛਾ ਤੇ ਹਰਵੇਲ ਬਾਈ ਇੱਕ ਨੰਬਰ ਆਪਣੇ ਬੋਲ ਦਈਏ ਵੀਰ।
ਨੜਿਨਵੇਂ ਜ਼ੀਰੋ ਤਰੇਹਠ ਬਿਆਸੀ ਜ਼ੀਰੋ ਪੱਚੀ double nine zero six three eight two zero two five.
ਠੀਕ ਹੈ ਜੀ। ਲਓ ਦੋਸਤੋ, ਇਹ ਸਨ ਬਾਈ ਹਰਵੇਲ ਸਿੰਘ, ਪਿੰਡ ਜੋੜ ਸਿੰਘ ਵਾਲਾ, ਤਹਿਸੀਲ ਪੱਟੀ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ। ਮਿਲਦੇ ਹਾਂ ਦੋਸਤੋ ਇੱਕ ਨਵੀਂ ਅਪਡੇਟ ਦੇ ਨਾਲ। ਸਾਰੇ ਵੀਰਾਂ ਨੂੰ ਸਤਿ ਸ਼੍ਰੀ ਅਕਾਲ ਜੀ।